ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ cook with punjabi kudi channel ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਸਾਲਾ ਰਾਈਸ। ਇਸ ਦੇ ਲਈ ਆਪਾਂ ਲਏ ਨੇ ਥੋੜ੍ਹੀ ਜਿਹੀ ਸਮੱਗਰੀ, ਉਹ ਦੇਖ ਲੈਂਦੇ ਹਾਂ। ਜਿਵੇਂ ਕਿ ਮੈਂ ਲਏ ਨੇ ਦੋ ਮੀਡੀਅਮ ਸਾਈਜ਼ ਦੇ ਪਿਆਜ਼, ਥੋੜ੍ਹਾ ਜਿਹਾ ਟਮਾਟਰ ਲਿਆ ਹੈ ਅਤੇ ਥੋੜ੍ਹੇ ਜਿਹੇ ਛੋਲੀਆ, ਦੋ ਮੀਡੀਅਮ ਸਾਈਜ਼ ਦੇ ਆਲੂ ਕੱਟੇ ਹੋਏ ਲਏ ਨੇ ਅਤੇ ਥੋੜ੍ਹਾ ਜਿਹਾ ਲਿਆ ਹੈ ਆਪਾਂ ਪਨੀਰ, ਗਾਜਰ ਲਈ ਹੈ ਅਤੇ ਧਨੀਏ ਸੋਰੀ ਹਰੀ ਮਿਰਚ ਅਤੇ ਲਸਣ ਨੂੰ ਕੁੱਟ ਕੇ ਲੈ ਲਿਆ ਹੈ। ਤੁਸੀਂ ਇਸ ਵਿੱਚ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਬਰੀਕ ਕੱਟ ਲਵਾਂਗੇ ਅਤੇ ਚੌਲ ਲਏ ਨੇ ਮੈਂ ਇੱਕ ਕੌਲੀ। ਇਸ ਵਿੱਚ ਥੋੜ੍ਹੇ ਜਿਹੇ ਖੜ੍ਹੇ ਮਸਾਲੇ ਜਿਵੇਂ ਜੀਰਾ ਹੋ ਗਿਆ, ਕਾਲੀ ਮਿਰਚ, ਤੇਜ਼ ਪੱਤਾ, ਦਾਲਚੀਨੀ ਅਤੇ ਥੋੜ੍ਹੇ ਜਿਹੇ ਆਪਣੇ ਮਸਾਲੇ ਦੂਸਰੇ ਸਿੰਪਲ ਵਾਲੇ ਜਿਵੇਂ ਨਮਕ ਟੇਸਟ ਅਕੋਰਡਿੰਗ, ਕਸੂਰੀ ਮੇਥੀ, ਗਰਮ ਮਸਾਲਾ, ਧਨੀਆ ਪਾਊਡਰ, ਹਲਦੀ, ਲਾਲ ਮਿਰਚ ਪਾਊਡਰ, ਕਾਲੀ ਮਿਰਚ ਪਾਊਡਰ ਅਤੇ ਥੋੜ੍ਹੀ ਜਿਹੀ ਲਈ ਆਪਾਂ ਹਿੰਗ। ਹੁਣ ਆਪਾਂ ਕੁੱਕਰ ਨੂੰ ਗੈਸ ਦੇ ਉੱਪਰ ਰੱਖ ਦੇਵਾਂਗੇ ਗਰਮ ਹੋਣ ਦੇ ਲਈ ਅਤੇ ਇਸ ਵਿੱਚ ਪਾ ਲਵਾਂਗੇ ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਪੰਜਾਬੀ ਟੱਚ ਦੇਣ ਦੇ ਲਈ। ਥੋੜ੍ਹਾ ਜਿਹਾ ਹੋਰ ਪੰਜਾਬੀ ਟੱਚ ਦੇਵਾਂਗੇ, ਜਿਸ ਦੇ ਲਈ ਪਾਵਾਂਗੇ ਆਪਾਂ ਦੇਸੀ ਘਿਓ ਅਤੇ ਆਪਣੇ ਖੜ੍ਹੇ ਮਸਾਲੇ ਇਸ ਵਿੱਚ ਪਾ ਕੇ ਚਟਕਣ ਦੇਵਾਂਗੇ। ਫਿਰ ਇਸ ਤੋਂ ਬਾਅਦ ਵਿੱਚ ਅਨੀਅਨ ਪਾ ਦਾਂਗੇ, ਜੋ ਉਸ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਥੋੜ੍ਹਾ ਜਿਹਾ ਅਨੀਅਨ ਭੁੰਨਣ ਤੋਂ ਬਾਅਦ ਵਿੱਚ ਕੁੱਟੀ ਹੋਈ ਹਰੀ ਮਿਰਚ ਅਤੇ ਲਸਣ ਨੂੰ ਵਿੱਚ ਪਾ ਲਵਾਂਗੇ ਅਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਫਿਰ ਟਮਾਟਰ ਨੂੰ ਪਾ ਲਵਾਂਗੇ ਆਪਾਂ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਵਾਂਗੇ। ਇਹ ਜੋ ਰਾਈਸ ਨੇ ਬਹੁਤ ਵਧੀਆ ਬਣਦੇ ਨੇ ਸਿੰਪਲ ਤਰੀਕੇ ਨਾਲ ਅਤੇ ਟੇਸਟ ਬਹੁਤ ਵਧੀਆ ਆਉਂਦਾ ਹੈ। ਵੀ ਕੁਛ ਘਰੇ ਨਾ ਵੀ ਹੋਵੇ, ਆਪਾਂ ਇਸ ਨੂੰ ਬਿਨਾਂ ਕਿਸੇ ਸਬਜ਼ੀ ਤੋਂ, ਰਾਇਤੇ ਤੋਂ ਵੀ ਖਾ ਸਕਦੇ ਹਾਂ। ਬਿਨਾਂ ਕਿਸੇ ਵੀ ਰਾਇਤੇ ਤੋਂ ਵਧੀਆ ਖਾਧੇ ਜਾਂਦੇ ਨੇ ਇਹ। ਹੁਣ ਆਪਾਂ ਜਿਹੜੀਆਂ ਬਚੀਆਂ ਹੋਈਆਂ ਆਪਣੀਆਂ ਸਬਜ਼ੀਆਂ ਸੀ, ਉਹ ਵੀ ਵਿੱਚ ਐਡ ਕਰਕੇ ਅਤੇ ਉਹ ਵਾਲੇ ਮਸਾਲੇ ਪਾ ਕੇ ਵੀ ਚੰਗੀ ਤਰ੍ਹਾਂ ਹਿਲਾ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾਇਆ ਹੈ ਤਾਂ ਕਿ ਜੋ ਮਸਾਲੇ ਨੇ ਉਹ ਚੰਗੀ ਤਰ੍ਹਾਂ ਬਣ ਸਕਣ। ਪਨੀਰ ਨੂੰ ਵੀ ਹੁਣ ਆਪਾਂ ਕਿਊਬਸ ਵਿੱਚ ਕੱਟ ਕੇ ਵਿੱਚ ਪਾ ਲਵਾਂਗੇ ਅਤੇ ਚੰਗੀ ਤਰ੍ਹਾਂ ਨਾਲ ਕਰ ਲਵਾਂਗੇ ਆਪਾਂ ਹੁਣ ਇਸ ਨੂੰ ਮਿਕਸ। ਜੇ ਪਸੰਦ ਆ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ। ਭਿਉਣ ਲਏ ਸੀ ਆਪਾਂ ਚੌਲ ਥੋੜ੍ਹਾ ਟਾਈਮ ਦੇ ਲਈ ਅਤੇ ਪਾਣੀ ਪਾ ਲਿਆ। ਜਿਵੇਂ ਇੱਕ ਕੌਲੀ ਚੌਲ ਲਏ ਸੀ ਤਾਂ ਮੈਂ ਦੋ ਕੌਲੀ ਪਾਣੀ ਲਿਆ ਹੈ ਇਸ ਦੇ ਵਿੱਚ ਅਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਆਪਾਂ ਕੁੱਕਰ ਨੂੰ ਕਰ ਦੇਵਾਂਗੇ ਜੀ ਬੰਦ ਅਤੇ ਇਸ ਦੀਆਂ ਵੱਜਣ ਦੇਵਾਂਗੇ ਹੁਣ ਆਪਾਂ ਦੋ ਸੀਟੀਆਂ ਅਤੇ ਬਸ ਦੋ ਸੀਟੀਆਂ ਹੀ ਮਰਾਵਾਂਗੇ, ਜ਼ਿਆਦਾ ਨਹੀਂ, ਨਹੀਂ ਤਾਂ ਚੌਲ ਬਿਲਕੁਲ ਆਪਣੇ ਘੁਲ ਜਾਣਗੇ। ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਹੈ। ਹੁਣ ਆਪਣੇ ਚੌਲ ਜੋ ਨੇ ਬਣ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਨੇ ਆਪਣੇ ਚੌਲ ਅਤੇ ਜੋ ਇਸ ਦੀ ਖੁਸ਼ਬੂ ਆ ਰਹੀ ਸੀ ਉਸ ਦੇ ਤੇ ਮੈਂ ਤੁਹਾਨੂੰ ਕੀ ਕਹਿਣੇ ਦੱਸਾਂ, ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਨੇ ਹੀ ਇੰਨਾ ਮਨ ਕੀਤਾ ਸੀ ਵੀ ਵੀ ਮੈਂ ਇਸ ਨੂੰ ਖਾਈ ਚੱਲਾਂ। ਹੁਣ ਵੀ ਮੇਰੇ ਮੂੰਹ ਵਿੱਚ ਪਾਣੀ ਆ ਰਿਹਾ, ਮੈਂ ਤੁਹਾਨੂੰ ਜਿਵੇਂ ਜਿਵੇਂ ਦੱਸ ਰਹੀ ਹਾਂ। ਆਪਾਂ ਇਸ ਦੀ ਕਰ ਲਵਾਂਗੇ ਪਲੇਟਿੰਗ।
ਤੁਸੀਂ ਦੇਖ ਹੀ ਸਕਦੇ ਹੋ ਕਿੰਨੇ ਵਧੀਆ ਚੌਲ ਬਣ ਕੇ ਆਪਣੇ ਤਿਆਰ ਹੋਏ ਨੇ। ਜੇਕਰ ਵਧੀਆ ਲੱਗਿਆ ਤਾਂ ਪਲੀਜ਼ ਥੋੜ੍ਹਾ ਜਿਹਾ ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਪਸੰਦ ਆਈ ਹੈ ਵੀਡੀਓ ਜਾਂ ਨਹੀਂ ਆਈ, ਜਾਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ ਤਾਂ ਉਸ ਨੂੰ ਵੀ ਦੱਸਿਆ ਕਰੋ, ਅਗਲੀ ਵਾਰੀ ਤੋਂ ਆਪਾਂ ਉਸ ਵਿੱਚ ਸੁਧਾਰ ਕਰ ਲਿਆ ਕਰੀਏ। ਆਪਣੇ ਚੌਲ ਬਣ ਕੇ ਤਿਆਰ ਹੋ ਗਏ ਨੇ, ਅਸੀਂ ਤਾਂ ਇਹਨਾਂ ਨੂੰ ਖਾ ਕੇ ਲਿਆ ਹੈ ਢਿੱਡ ਭਰ। ਹੁਣ ਤੁਸੀਂ ਵੀ ਬਣਾਓ ਤੇ ਮਜ਼ਿਆਂ ਦੇ ਨਾਲ ਖਾਓ। ਇੱਕ ਵਾਰੀ ਜ਼ਰੂਰ ਇਸ ਤਰੀਕੇ ਨਾਲ ਟਰਾਈ ਕਰਨਾ, ਬਹੁਤ ਟੇਸਟੀ ਬਣਦੇ ਨੇ। ਓਕੇ ਜੀ, ਸਤਿ ਸ਼੍ਰੀ ਅਕਾਲ।